ਟਰਾਲੀ ਨਵੀਂ ਆ, ਚਾਰ ਮਹੀਨੇ ਹੋਏ ਬਣੀ ਨੂੰ।
ਹੂੰ ਅੱਛਾ, ਚਾਰ ਮਹੀਨੇ ਹੋਇਆ। ਧਰਮੇ ਉਰੇ ਆ, ਆ ਦੇਖੀ, ਆਹ ਲੌਕ ਕਰਵਾਈ ਜੇ ਇਕੱਲਾ, ਹਾਲੇ ਤੱਕ ਮਾਰ ਕੇ ਵੀ ਉਮੀ ਖੜਿਆ ਜੇਕੇ ਦੇ।
ਚਾਰ।
ਹੂੰ ਤੇ ਘੋੜਾ ਬੰਪਰ ਦਾ ਕਿੱਥੋਂ ਲਵਾਇਆ ਸੀ?
ਘੋੜਾ ਬੰਪਰ ਇਹ ਭਾਜੀ ਪੱਜੋ ਦਿੱਤੇ ਤੋਂ।
ਪੱਜੋ ਦਿੱਤਾ।
ਹਾਂਜੀ, ਇਹ ਘੱਟੋ ਘੱਟ ਨਹੀਂ ਇੱਕ ਕੁਇੰਟਲ ਤੋਂ ਉੱਤੇ ਉੱਤੇ ਦਾ ਬੰਪਰ ਆ ਭਾਜੀ।
ਓਕੇ। ਅੱਛਾ, ਮੈਂ ਕਹਿੰਦਾ ਧਰਮੇ ਪਲੇਟਾਂ ਦਿਖਾ ਕਿੰਨੀਆਂ ਇੰਨੀ ਹੈਵੀ ਨੇ।
ਹਾਂਜੀ, ਪੂਰਾ ਹੈਵੀ ਆ, ਉੱਪਰ ਹੋਊਗਾ ਭਾਜੀ, ਥੱਲੇ ਨਹੀਂ।
ਮੇਰੇ ਹਿਸਾਬ ਨਾਲ ਬਾਈ ਸਵਾ ਕੁਇੰਟਲ ਤੋਂ ਬਾਹਰ ਹੋਊ ਇਹ। ਇਕੱਤੀ ਫੁੱਟ ਲੰਬਾਈ ਹੈ ਇਹ।
ਹਾਂਜੀ, ਤੇ ਡਬਲ ਧੁਰਾ, ਡਬਲ ਧੁਰਾ, ਡਬਲ ਐਕਸਲ ਆ।
ਅੱਛਾ ਯਾਰ, ਲੰਬਾਈ ਤਾਂ ਟਰੱਕ ਜੀ। ਹਾਂਜੀ ਹਾਂ। ਅੱਜ ਮਿੱਤਰੋ ਆਪਾਂ ਪਹੁੰਚ ਗਏ ਜਲੰਧਰ ਏਰੀਏ ਦੇ ਵਿੱਚ, ਯਾਨੀ ਕਿ ਜਲੰਧਰ ਤੋਂ ਹੁਸ਼ਿਆਰਪੁਰ ਰੋਡ ਦੇ ਉੱਪਰ ਨਾ ਪਿੰਡ ਪੈ ਜਾਂਦਾ ਉਦੇਸੀਆਂ। ਕਿੱਥੇ ਜੇ ਪੈ ਜਾਂਦਾ, ਕਿੰਨੀ ਕੁ ਦੂਰ ਪੈ ਜਾਂਦਾ, ਤੁਹਾਨੂੰ ਇਹ ਵੀ ਸਾਰਾ ਕੁਝ ਦੱਸਾਂਗੇ। ਤੇ ਇੱਥੇ ਤੁਹਾਡੇ ਵਾਸਤੇ ਨਾ ਇੱਕ ਸਪੈਸ਼ਲ ਟਰੈਕਟਰ ਲੈ ਕੇ ਆਇਆ। ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਆਹ ਟਰੈਕਟਰ ਹੋਵੇ। ਉਹ ਕਿਹੜਾ ਟਰੈਕਟਰ ਆ ਤੁਹਾਨੂੰ ਉਹ ਵੀ ਦੱਸਾਂਗੇ। ਤੇ ਸਾਨੂੰ ਇਹ ਗੱਲ ਜ਼ਰੂਰ ਜੱਜ ਹੋ ਜਾਂਦੀ ਆ, ਪਤਾ ਹੁੰਦਾ ਵੀ ਉਹ ਟਰੈਕਟਰ ਨੂੰ ਖਰੀਦਣ ਵਾਲੇ ਬਾਹਲੇ ਸੱਜਣ ਨੇ। ਉਹ ਟਰੈਕਟਰ ਮਾਰਕੀਟ ਦੇ ਵਿੱਚ ਥੋੜਾ ਜਿਹਾ ਘੱਟ ਆਏ ਹੋਏ ਨੇ, ਵੱਡੀ ਹਾਰਸ ਪਾਵਰ ਦੇ ਟਰੈਕਟਰ ਨੇ। ਤੇ ਪਹਿਲਾਂ ਕਿਹੜੇ ਸੱਜਣ ਦੇ ਘਰੇ ਖੜਾ ਹੈ ਉਹਦੇ ਨਾਲ ਮਿਲਾ ਦਈਏ, ਤੇ ਹੋਰ ਇਹ ਟਰੈਕਟਰ ਤੋਂ ਇਲਾਵਾ ਕਿਹੜੇ ਕਿਹੜੇ ਸੰਦ ਇਸ ਘਰੇ ਵਿਕਾਊ ਨੇ ਉਹ ਵੀ ਦੱਸਾਂਗੇ। ਤੇ ਨਾਂ ਹੈਗਾ ਬਾਈ ਦਾ ਬੰਟੀ। ਤੇ ਧਰਮੇ ਪਹਿਲਾਂ ਬਾਈ ਨੂੰ ਮਿਲਾ ਦਈਏ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬੰਟੀ ਵੀਰੇ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਬਾਬੇ ਦੀ ਕਿਰਪਾ।
ਠੀਕ ਹੋ? ਕੰਮ ਕਾਰ ਕਿਵੇਂ ਚੱਲਦਾ? ਵਧੀਆ।
ਹਾਂਜੀ, ਦਿਖਾਓ ਜੀ, ਦਿਖਾਓ ਟਰੈਕਟਰ ਦਿਖਾਓ ਮਹਾਰਾਜ।
ਤੇ ਲੈ ਹੁਣ ਟਰੈਕਟਰ ਦਿਖਾ ਦਈਏ ਆਪਾਂ ਜਿਹੜਾ ਵਿਕਾਊ ਆ। ਮਾਰੀ ਧਰਮੇ ਕੈਮਰਾ ਇੱਧਰਲੇ ਪਾਸੇ। ਲੈ ਮਿੱਤਰੋ ਛਪੰਜਾ ਤੀਹ ਲੱਭ ਲਿਆ ਤੁਹਾਡੇ ਵਾਸਤੇ। ਬਾਹਲੇ ਭਰਾ ਫੋਨ ਲਾ ਦਿੰਦੇ ਆ, ਕਹਿੰਦੇ ਬਾਈ ਲੱਭ ਲੱਭ ਥੱਕ ਗਏ, ਟਰੈਕਟਰ ਨਹੀਂ ਸਾਨੂੰ ਮਿਲ ਰਿਹਾ। ਵੈਸੇ ਫੋਰ ਵੀਲ ਤਾਂ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ ਬਈ, ਇਹ ਮਿਲਦਾ ਟੂ ਵੀਲ ਦੇ ਵਿੱਚ ਵੀ ਨਹੀਂ। ਮਿੱਤਰੋ ਟੂ ਵੀਲ ਦੇ ਵਿੱਚ ਨਾ ਤੁਹਾਡੇ ਵਾਸਤੇ ਟਰੈਕਟਰ ਲਿਆਂਦਾ। ਪਿੰਡ ਬਾਈ ਆਪਣਾ ਉਦੇਸੀਆਂ ਆ, ਤੇ ਇਹ ਕਿੱਥੇ ਜੇ ਪੈ ਜਾਂਦਾ ਪਹਿਲਾਂ ਇਹ ਦੱਸੀਏ ਆਪਾਂ।
ਹਾਂਜੀ ਭਾਜੀ, ਇਹ ਆਪਣਾ ਜਲੰਧਰ ਤੋਂ ਹੁਸ਼ਿਆਰਪੁਰ ਰੋਡ ਦੇ ਵੀਹ ਕਿਲੋਮੀਟਰ ਦੇ ਵਿੱਚ ਵਿੱਚ ਤੋਂ ਹੁਸ਼ਿਆਰਪੁਰ ਰੋਡ ਵੀਹ ਕਿਲੋਮੀਟਰ ਦੇਸੀਆਂ ਆਪਾਂ।
ਅੱਛਾ, ਜਲੰਧਰ ਤੋਂ ਮਤਲਬ ਹਾਂ ਵੀਹ ਕੁ ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਉਦੇਸੀਆਂ।
ਹਾਂਜੀ, ਦੇਸੀਆਂ।
ਤੇ ਇਹਦੇ ਨੇੜੇ ਨੇੜੇ ਕਿਹੜੇ ਪਿੰਡ ਪੈ ਜਾਂਦੇ ਆ?
ਸਾਡੇ ਲਾਗੇ ਲਾਗੇ ਪੈ ਜਾਂਦਾ, ਹਰੀਪੁਰ ਪੈ ਜਾਂਦਾ, ਅਰਜਨਵਾਲ ਪੈ ਜਾਂਦਾ, ਗਾਜੀਪੁਰ ਪੈ ਜਾਂਦਾ, ਜੁੜੋ ਵਾਲੀ ਪੈ ਜਾਂਦਾ, ਜੰਡੂ ਸਿੰਘਾ ਪੈ ਜਾਂਦਾ, ਜੰਡੂ ਸਿੰਘਾ ਆਲਮਪੁਰ।
ਹਾਂਜੀ ਜੀ, ਆਦਮਪੁਰਾ ਵੀ ਪੈ ਜਾਂਦਾ। ਹਾਂ, ਜੰਡੂ ਸਿੰਘਾ ਵੀ ਪੈ ਜਾਂਦਾ। ਜੰਡੂ ਸਿੰਘਾ ਦਾ ਇੱਕ ਗੀਤਕਾਰ ਕਾਫੀ ਮਸ਼ਹੂਰ ਆ ਬਈ, ਹਨਾ?
ਹਾਂ, ਜੋਗੀ ਜੋਗੀ ਜੰਡੂ ਸਿੰਘ
ਹਾਂ। ਤੇ ਧਰਮੇ ਪਹਿਲਾਂ ਚਾਰੇ ਪਾਸੇ ਨਾ ਦਿਖਾ ਦਈਏ ਕੰਡੀਸ਼ਨ, ਆਪਾਂ ਉਹ ਤੋਂ ਬਾਅਦ ਗੱਲਬਾਤ ਕਰਾਂਗੇ ਵੀ ਕਿੰਨੇ ਕੁ ਦਾ ਬਾਈ ਇਹ ਟਰੈਕਟਰ ਆਪਾਂ ਨੂੰ ਵੇਚੂਗਾ, ਹਨਾ, ਕਿੰਨੇ ਕੁ ਦੇ ਵਿੱਚ ਕਿਸੇ ਭਰਾ ਨੂੰ ਇਹਦੇ ਮਾਲਕ ਬਣਾਊਗਾ, ਕੀ ਗੱਲਬਾਤ ਹੈ। ਤੇ ਚਾਰੇ ਪਾਸੇ ਉਹਨਾਂ ਕੈਮਰਾ ਮਾਰ ਕੇ ਫਰੰਟ ਤੇ ਆ ਜਾ, ਫਿਰ ਆਪਾਂ ਗੱਲ ਕਰਾਂਗੇ।
ਵਾਲਾ। ਚਾਰ ਪੈਂਤੀ
ਬਾਈ ਕਹਿੰਦਾ ਬਾਈ ਬੜੇ ਸ਼ੌਂਕ ਦੇ ਨਾਲ ਇਹ ਤਾਂ ਅਸੀਂ ਘੋੜਾ ਬੰਪਰ ਲਵਾਇਆ ਸੀਗਾ। ਕਿੰਨਾ ਕੁ ਚਿਰ ਹੋ ਗਿਆ ਲਿਆਂਦੇ ਨੂੰ ਬਾਈ? ਬੰਟੀ ਪਹਿਲਾਂ ਮੈਨੂੰ ਇਹ ਗੱਲ ਦੱਸ, ਕਿੰਨੇ ਟਾਈਮ ਤੋਂ ਆਪਣੇ ਲਈ ਟਰੈਕਟਰ ਇਹ?
ਆਪਣੇ ਕੋਲ ਤਾਂ ਹੋ ਗਿਆ ਭਾਜੀ ਦਸ ਬਾਰਾਂ ਸਾਲ ਹੋ ਗਏ ਖੜੇ ਨੂੰ ਇਦਾਂ ਹੀ।
ਅੱਛਾ ਜੀ, ਦਸ ਬਾਰਾਂ ਸਾਲ ਹੋ ਗਏ।
ਹਾਂਜੀ ਹਾਂਜੀ, ਇਹਦਾ ਰੰਗ ਸੀਗਾ ਦੂਜਾ, ਆਪਾਂ ਇਹ ਸ਼ੌਂਕ ਨੇ ਤਿਆਰ ਕਰਾਇਆ ਹੈ ਭਾਜੀ ਟਰੈਕਟਰ।
ਓਕੇ। ਅੱਛਾ, ਪਹਿਲਾਂ ਇਹ ਦੂਸਰੇ ਕਲਰ 'ਚ ਹੋਊਗਾ, ਫੁੱਲ ਨੀਲੇ 'ਚ।
ਹਾਂ, ਪਹਿਲਾਂ ਹਰੇ ਹਾਂ ਨੀਲੇ ਰੰਗ ਦਾ ਸੀਗਾ।
ਫਿਰ ਇਹ ਤੁਹਾਨੂੰ ਰੰਗ ਕਰਵਾਉਣ ਦੀ ਲੋੜ ਕੀ ਪੈ ਗਈ?
ਬਸ ਸ਼ੌਂਕ
ਅੱਛਾ, ਟੌਪ ਮਾਡਲ ਬਣਾ ਲਿਆ ਹੈ।
ਸ਼ੌਂਕ। ਹਾਂ, ਘੋੜਾ ਬੰਪਰ ਇਹ ਭਾਜੀ ਪੱਜੋ ਦਿੱਤੇ ਤੋਂ।
ਤੇ ਘੋੜਾ ਬੰਪਰ ਦਾ ਕਿੱਥੋਂ ਲਵਾਇਆ ਸੀ? ਪੱਜੋ ਦਿੱਤਾ।
ਹਾਂਜੀ, ਇਹ ਘੱਟੋ ਘੱਟ ਨਹੀਂ ਇੱਕ ਕੁਇੰਟਲ ਤੋਂ ਉੱਤੇ ਉੱਤੇ ਦਾ ਬੰਪਰ ਆ ਭਾਜੀ।
ਓਕੇ। ਅੱਛਾ, ਮੈਂ ਕਹਿੰਦਾ ਕੁਇੰਟਲ ਤੋਂ ਉੱਪਰ ਤਾਂ ਸਿੱਧਾ ਹੀ ਦੱਸ ਦੇ ਤਾਂ ਹੋਊਗਾ, ਇਦੋਂ ਵੀ ਉੱਪਰ ਹੋਊਗਾ ਹੀ।
ਹਾਂਜੀ, ਪੂਰਾ ਹੈਵੀ ਆ, ਉੱਪਰ ਹੋਊਗਾ ਭਾਜੀ, ਥੱਲੇ ਨਹੀਂ।
ਧਰਮੇ ਪਲੇਟਾਂ ਦਿਖਾ ਕਿੰਨੀਆਂ ਇੰਨੀ ਹੈਵੀ ਨੇ। ਮੇਰੇ ਹਿਸਾਬ ਨਾਲ ਬਾਈ ਸਵਾ ਕੁਇੰਟਲ ਤੋਂ ਬਾਹਰ ਹੋਊ ਇਹ। ਬਾਕੀ ਤੁਸੀਂ ਉਹ ਕਰਵਾ ਕੇ ਲੈ ਕੇ ਆਏ ਹੋ ਨਾ? ਹਾਂ, ਧਰਮੇ ਪੱਤੀ ਨਹੀਂ ਲੱਗੀ ਹੋਈ।
ਲੈ ਸਾਰੀ ਫੁੱਲ ਲੇਜ਼ਰ ਕਟਿੰਗ ਨਾਲ ਤਾਂ ਟਰੈਕਟਰ ਤਿਆਰ ਹੋਇਆ ਹੋਇਆ।
ਐਂਚੀ ਐਂਚੀ ਪਲੇਟ ਹੈ, ਐਂਚੀ ਦੀ ਪਲੇਟ ਆ ਭਾਈ।
ਹੂੰ ਓਕੇ ਵੀਰੇ, ਤੇ ਮੈਨੂੰ ਇਹ ਦੱਸਿਓ ਬਾਈ, ਇਹ ਟਰੈਕਟਰ ਮਾਡਲ ਕਿੰਨਾ?
ਇਹ ਮਾਡਲ ਭਾਜੀ ਹੈਗਾ ਨੜਿਨਵੇਂ।
ਉੱਨੀ ਸੌ ਨੜਿਨਵੇਂ ਮਾਡਲ ਹੈ।
ਹਾਂਜੀ।
ਓਕੇ ਧਰਮੇ, ਨੜਿਨਵੇਂ ਮਾਡਲ ਹੈ। ਤੇ ਜੇ ਗੱਲ ਕਰੀਏ ਵੀ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਭਾਜੀ ਅੱਧੇ ਹੈਗੇ ਆ, ਪੰਜਾਹ ਕੁ ਪੈਸੇ।
ਪੰਜਾਹ ਕੁ ਪੈਸੇ ਟਾਇਰ ਹੈਗੇ ਆ।
ਹਾਂਜੀ।
ਓਕੇ ਧਰਮੇ, ਇਹ ਸਾਰੀ ਤਿਆਰ ਕਰਵਾਇਆ ਬਈ ਹਨਾ ਧਰਮੇ?
ਪੂਰਾ ਪੂਰਾ ਫੁੱਲ ਭਾਜੀ ਤਿਆਰ ਹੈ।
ਰਿਮਾ ਰੁਮਾ ਤੇ ਚੈੱਕ ਕਰਵਾ ਦੇ। ਉਦਾਂ ਤੇਰੀ ਬਈ ਕੋਈ ਜਲਿਆ ਜੁਰਿਆ ਤੇ ਨਹੀਂ ਹੋਇਆ ਸੀ ਕਿਸੇ ਪਾਸਿਓਂ?
ਨਾ ਕੁਛ ਨਹੀਂ ਭਾਜੀ।
ਅੱਛਾ, ਆ ਟਿਊਬਾਂ ਟਾਪਾਂ ਤਾਂ ਸਾਰੀਆਂ ਚੈੱਕ ਕਰਵਾ ਦੇ ਬਈ। ਹੁੱਡ ਹੱਡ ਵੀ ਲੱਗੀ ਹੋਈ ਆ ਸਾਰੀ। ਧਰਮੇ ਉਰੇ ਆ, ਹੁੱਕ ਵੀ ਦਿਖਾ ਦੇ। ਲੈ ਜਮੀ ਨਵੀਂ ਹੁੱਕ ਪਈ ਆ। ਬਈ ਤੁਸੀਂ ਕਿਹੜੇ ਕੰਮ ਤੇ ਬਾਬਾ ਇਹਨੂੰ ਚਲਾ ਰਹੇ ਹੋ ਟਰੈਕਟਰ ਨੂੰ?
ਚਲਾਉਣਾ ਭਾਜੀ ਕਿਹੜੇ ਕੰਮ ਤੇ ਆ, ਬਸ ਘਰ ਖੜਾ ਆ ਅੰਦਰ ਸ਼ੈੱਡ 'ਚ, ਕਿਤੇ ਸਾਲ ਕੁ ਬਾਅਦ ਕੱਢੀ ਦਾ ਬਾਹਰ, ਹੋਰ ਕਿਤੇ ਫੇਰ ਮੁੜ ਕੇ ਫੇਰ ਅੰਦਰ ਕਰ ਦਿੱਤਾ ਧੋ ਧਾ ਕੇ।
ਅੱਛਾ, ਇੱਥੇ ਖੜਾ ਅੰਦਰ। ਅੱਛਾ, ਸਾਲ ਬਾਅਦ ਕੱਢਦੇ ਹੋ? ਨਹੀਂ, ਕਾਰਨ ਕੀ ਮਤਲਬ ਸਾਲ ਬਾਅਦ ਤੋਂ ਕਾਹਤੋਂ ਕੱਢਦੇ ਹੋ ਇਹਨੂੰ?
ਚਲਾਉਂਦੇ ਹੀ ਨਹੀਂ ਬਾਈ, ਦੂਜੇ ਹੈਗੇ ਟਰੈਕਟਰ ਚਲਾਉਣ ਨੂੰ, ਖੇਤੀ ਖੁੱਤੀ ਕਰਨ ਨੂੰ ਛੋਟੇ ਟਰੈਕਟਰ ਰੱਖੇ ਹੋ ਆ।
ਅੱਛਾ, ਓਕੇ ਓਕੇ ਓਕੇ।
ਇਹਦਾ ਕਿ ਸਿਰਫ ਸ਼ੌਂਕ ਆ, ਸ਼ੌਂਕ ਕਰਕੇ ਰੱਖਿਆ ਆ।
ਧਰਮੇ ਸਾਰਾ ਕਰਵਾ ਦੇ ਚੈੱਕ, ਇੱਧਰ ਵੀ ਕਰਵਾ ਦੇ ਬਈ। ਉਦਾਂ ਇੰਜਨ ਗੇਅਰ ਤੇ ਤਾਂ ਪੂਰਾ ਓਕੇ ਇਹ?
ਪੂਰਾ ਓਕੇ ਭਾਜੀ, ਪੂਰਾ।
ਇਹ ਛਪੰਜਾ ਦੀ ਹੈ, ਇਹ ਆਪਣੇ ਕਿੰਨੇ ਹਾਰਸ ਪਾਵਰ ਚ ਆ ਗਿਆ?
ਇਹ ਪਚੱਤਰ।
ਪਚੱਤਰ ਹਾਰਸ ਪਾਵਰ ਚ ਆ ਗਿਆ।
ਹਾਂਜੀ।
ਇਹ ਟੂ ਸਪੀਡ ਚ ਹੋਊਗਾ ਨਾ?
ਹਾਂ, ਟੂ ਸਪੀਡ 'ਚ।
ਓਕੇ ਧਰਮੇ, ਇਧਰੋਂ ਮਗਰਾਡਾਂ ਦਾ ਬਈ ਚੈੱਕ ਕਰਵਾ ਦੇ, ਇਧਰਲਾ ਰਿਮ ਚੈੱਕ ਕਰਵਾ ਦੇ। ਤੇ ਬਈ ਇਹਨੂੰ ਸਟਾਰਟ ਕਰਕੇ ਦਿਖਾਓ ਟਰੈਕਟਰ ਨੂੰ ਥੋੜਾ ਜਿਹਾ, ਇਹਦੀ ਆਪਾਂ ਵੜਕ ਵੀ ਦੇਖ ਲਈਏ ਕੀ ਗੱਲਬਾਤ ਆ। ਰੇਸ ਦਿਓ ਦੁਬਾਰੇ ਇਹਦੀ। ਬਸ ਕਰ ਦੇ, ਬੰਦ ਕਰ ਦੇ, ਬੰਦ ਕਰੇ ਇਹਨੂੰ। ਇਹਦਾ ਬਈ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਇਹ ਨੰਬਰ ਭਾਈ ਰਾਜਸਥਾਨ ਦਾ।
ਅੱਛਾ, ਰਾਜਸਥਾਨ ਦਾ ਨੰਬਰ ਹੈ।
ਹਾਂਜੀ।
ਓਕੇ ਓਕੇ, ਤੇ ਮੈਨੂੰ ਇਹ ਦੱਸ ਬਾਈ, ਕਿੰਨੇ ਕੁ ਦਾ ਟਰੈਕਟਰ ਦੇਣਾ ਆਪਾਂ ਨੇ ਇਹ?
ਇਹ ਭਾਜੀ ਘੱਟੋ ਘੱਟ ਚਾਰ ਪੈਂਤੀ ਤੱਕ ਛੱਡ ਦਵਾਂਗੇ।
ਚਾਰ ਲੱਖ ਪੈਂਤੀ ਹਜ਼ਾਰ ਤੱਕ ਆਪਾਂ ਛੱਡ ਦਾਂਗੇ ਟਰੈਕਟਰ ਨੂੰ।
ਹਾਂ ਹਾਂ, ਛੱਡ ਦਾਂਗੇ।
ਹੁਣ ਕਾਰਨ ਇਹ ਹੋ ਜਾਂਦਾ ਬਈ ਕਈ ਸੱਜਣ ਨਾ ਬਹੁਤ ਦੂਰੋਂ ਆ ਜਾਂਦੇ ਆ, ਕਈ ਵਾਰ ਕੋਈ ਲੋਕਲ ਵੀ ਆ ਜਾਂਦਾ। ਜੇ ਕੋਈ ਦੂਰੋਂ ਆ ਗਿਆ, ਮਾਣ ਤਾਣ ਤਾਂ ਕਰਾਂਗੇ ਨਾ?
ਹਾਂਜੀ। ਕੁਛ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ, ਇਦਾਂ ਤਾਂ ਨਹੀਂ ਗੱਲ, ਜੇ ਕੋਈ ਦੂਰੋਂ ਬਾਹਰੋਂ ਆਊਗਾ ਕਰਨਾ ਪੈਣਾ ਉਹ ਤਾਂ।
ਕਰ ਦੋ। ਹਾਂ ਓਕੇ, ਤੇ ਲੈ ਮਿੱਤਰੋ, ਮਾਣ ਤਾਣ ਹੋ ਜਾਊਗਾ। ਮਾਡਲ ਹੈਗਾ ਬਈ ਉੱਨੀ ਸੌ ਨੜਿਨਵੇਂ, ਨੰਬਰ ਰਾਜਸਥਾਨ ਦਾ, ਕੰਡੀਸ਼ਨ ਦਾ ਵੀ ਟਰੈਕਟਰ ਘੈਂਟ ਹੈ ਤੇ ਇੰਜਨ ਗੇਅਰ ਦਾ ਵੀ ਓਕੇ ਆ, ਗਾਰੰਟੀ ਫੁੱਲ ਹੈ ਟਰੈਕਟਰ ਦੀ।
ਨੜਿਨਵੇਂ, ਹਾਂਜੀ, ਰਾਜਸਥਾਨ ਦਾ। ਬਿਲਕੁਲ ਪੂਰਾ, ਪੂਰੀ ਗਾਰੰਟੀ।
ਤੇ ਤੁਸੀਂ ਇਹ ਨਾਮ ਨੂਮ ਤਾਂ ਕਰਵਾਇਆ ਨਹੀਂ ਹੋਣਾ ਫਿਰ?
ਨਹੀਂ ਨਹੀਂ ਭਾਈ, ਨਹੀਂ।
ਅੱਛਾ, ਉਦਾਂ ਹੀ ਐਫੀਡੇਵਿਟ ਤੇ ਲਿਆਂਦਾ ਹੋਊਗਾ, ਉਦਾਂ ਹੀ ਆਪਾਂ ਸੇਲ ਕਰਾਂਗੇ।
ਐਫੀਡੇਵਿਟ ਤੇ ਖੜਾ ਆਪਣਾ ਕੋਈ ਇਦਾਂ ਭਾਈ, ਇਦਾਂ ਹੀ ਸੇਲ ਕਰਾਂਗੇ।
ਓਕੇ, ਤੇ ਚਾਰ ਲੱਖ ਪੈਂਤੀ ਹਜ਼ਾਰ ਦੇ ਵਿੱਚ ਤੁਸੀਂ ਦਸਤਾ ਦੇਣ ਲੈਣ, ਬਾਕੀ ਮੌਕੇ ਤੇ ਹੋ ਜੂ ਮਾਣ ਤਾਣ, ਹਨਾ?
ਬਿਲਕੁਲ ਜੀ।
ਤੇ ਬਾਈ ਜਿਹੜੀ ਇੱਧਰਲੇ ਪਾਸੇ ਟਰਾਲੀ ਖੜੀ ਆ, ਹੁਣ ਇਹ ਵੀ ਦੱਸ ਦਈਏ, ਪਹਿਲਾਂ ਤਾਂ ਇਹ ਹੈਗੀ ਆ ਗੱਠਾਂ ਵਾਲੀ ਬਾਈ, ਹਨਾ?
ਹਾਂਜੀ, ਗੱਠਾਂ ਵਾਲੀ ਟਰਾਲੀ ਭਾਈ।
ਇਹਦਾ ਬਾਈ ਸਾਈਜ਼ ਕਿੰਨਾ ਕੁ ਹੋਊਗਾ ਇਹ?
ਇਹ ਭਾਜੀ ਇਕੱਤੀ ਫੁੱਟ ਲੰਬਾਈ ਆ ਇਹਦੀ।
ਇਕੱਤੀ ਫੁੱਟ ਲੰਬਾਈ ਹੈ ਇਹ।
ਹਾਂਜੀ।
ਅੱਛਾ ਯਾਰ, ਲੰਬਾਈ ਤਾਂ ਟਰੱਕ।
ਤੇ ਡਬਲ ਧੁਰਾ, ਡਬਲ ਧੁਰਾ, ਡਬਲ ਐਕਸਲ ਆ।
ਹਾਂਜੀ ਹਾਂ, ਧਰਮੇ ਟਰੱਕ ਨਾਲੋਂ ਲੰਮੀ ਹੈ। ਹੂੰ ਇਕੱਤੀ ਫੁੱਟ ਲੰਬਾਈ ਆ। ਬਾਈ ਮੈਨੂੰ ਇੱਕ ਗੱਲ ਦੱਸ, ਮਗਰਲੇ ਟਾਇਰ ਤੇ ਜਮਾਂ ਹੀ ਨਵੇਂ ਨੇ, ਬਾਕੀ ਤੁਹਾਡੀ ਟਰਾਲੀ ਵੀ ਨਵੀਂ ਆ।
ਭਾਜੀ ਟਰਾਲੀ ਨਵੀਂ ਆ, ਚਾਰ ਮਹੀਨੇ ਹੋਏ ਬਣੀ ਨੂੰ।
ਹੂੰ ਅੱਛਾ, ਚਾਰ ਮਹੀਨੇ ਹੋਇਆ। ਧਰਮੇ ਉਰੇ ਆ, ਆ ਦੇਖੀ, ਆਹ ਲੌਕ ਕਰਵਾਈ ਜੇ ਇਕੱਲਾ, ਹਾਲੇ ਤੱਕ ਮਾਰ ਕੇ ਵੀ ਉਵੇਂ ਖੜਿਆ ਜੇ ਦੇ।
ਚਾਰ
ਹੂੰ
ਛੇ ਸੌ ਸੱਤ ਸੌ ਕਿਲੋਮੀਟਰ ਚੱਲੇ ਹੋਊਗੇ ਟਾਇਰ ਸਾਰੇ।
ਸਹੀ ਗੱਲ ਹੈ, ਟਾਇਰ ਤਾਂ ਧਰਮ ਹੈਗੇ ਜਮਾਂ ਹੀ ਨਵੇਂ। ਤੇ ਬਾਈ ਮੈਨੂੰ ਇਹ ਦੱਸਿਓ, ਇਹਦਾ weight ਕਿੰਨਾ ਕੁ ਹੋਣਾ?
ਵੇਟ ਦਾ ਭਾਜੀ ਪੈਂਤੀ ਦੇ ਲਗਭਗ ਆ ਪੂਰਾ।
ਪੈਂਤੀ ਕੁਇੰਟਲ ਦੀ।
ਹਾਂਜੀ,
ਪੈਂਤੀ ਕੁਇੰਟਲ ਹੋਊਗਾ ਵੀ, ਕਿਉਂਕਿ ਤੁਹਾਡਾ ਤਾਂ ਨਾ ਲੋਹੇ ਬੜਾ ਥੱਪਿਆ ਪਿਆ ਹਨਾ।
ਲੋਹਾ ਜ਼ਿਆਦਾ ਲੱਗਾ।
ਇੱਧਰ ਹੋਊ ਵੀ ਸੱਤ ਫੁੱਟ ਚੜਾਈ ਚ ਇਹ।
ਹਾਂਜੀ,
ਓਕੇ। ਹੂੰ ਤੇ ਧਰਮੇ ਟਰਾਲੀਆਂ ਤਾਂ ਆਪਾਂ ਦੇਖੀ ਨੇ ਅੱਜ ਤੱਕ ਬਾਹਲੀਆਂ ਬਈ ਅਸੀਂ ਨੇ, ਪਰ ਇੱਕ ਗੱਲ ਮੰਨਣ ਵਾਲੀ ਵੀ ਤੁਹਾਡੀ ਟਰਾਲੀ ਹੈਵੀ ਬੜੀ ਆ।
ਸਪੈਸ਼ਲ ਸਪੈਸ਼ਲ ਗੱਠਾਂ ਵਾਲੀ ਹੈ।
ਧਰਮੇ ਗੱਠਾਂ ਵਾਲੀਆਂ ਟਰਾਲੀ ਤਾਂ ਬਈ ਹੋਰ ਭਰਾਵਾਂ ਵਾਲਾ ਵੀ ਬਾਹਲੀਆਂ ਨੇ, ਪਰ ਤੁਹਾਡਾ ਤਾਂ ਜਿਵੇਂ ਕਹਿੰਦੀ ਨਾ ਮਿਸਤਰੀ ਦੇ ਨਾਲ ਬਹਿ ਕੇ ਇਹ ਨਹੀਂ ਗੱਲ ਕਹੀ ਹੋਈ ਵੀ ਸਾਡਾ ਫਟਾਫਟ ਤਿਆਰ ਕਰ ਦੇ, ਇਹੀ ਗੱਲ ਹੋਈ ਹੋਈ ਆ।
ਨਹੀਂ ਨਹੀਂ, ਉਹ ਤਾਂ ਬਸ ਤਸੱਲੀ ਨਾਲ ਐਨ ਕੰਮ ਕਰਾਇਆ, ਕੋਈ ਛੱਡੀ ਨਹੀਂ ਚੀਜ਼ ਵਿੱਚ ਇਹਦੇ।
ਅੱਛਾ, ਇਹ ਆਪਣੇ ਕਿੰਨੇ ਇੰਚੀ ਗਾਡਰਾਂ ਦੇ ਵਿੱਚ? ਦਸ ਇੰਚੀ ਗਾਡਰ ਨੇ, ਇਕੱਤੀ ਫੁੱਟ ਲੰਬਾਈ ਹੈ, ਡਬਲ ਐਕਸਲ ਹੈ ਹਨਾ।
ਦਸ ਇੰਚੀ ਗੱਡ ਰਿਹਾ, ਇਕੱਤੀ ਫੁੱਟ ਲੰਬਾਈ ਆ, ਡਬਲ ਐਕਸਲ। ਹਾਂਜੀ,
ਓਕੇ, ਚਾਰੇ ਟਾਇਰ ਨਵੇਂ ਨੇ। ਤੇ ਜਿਹੜੇ ਮੂਹਰਲੇ ਟਾਇਰ ਨੇ ਬਈ, ਇਹ ਵੀ ਬੇਦਾਗੀ ਹੋਣਗੇ ਲਗਭਗ?
ਚਾਰੇ ਟਾਇਰ ਐਨ ਬ੍ਰਾਂਡ ਨਿਊ। ਉਹ ਬੇਦਾਗ ਹੀ ਆ ਭਾਜੀ, ਉਹਦਾ ਉਦਾਂ ਜਾਨੀ ਲੈ ਗਿਆ ਨੌ ਸੌ ਵੀਹ ਦੇ ਪਾਤੇ ਆਪਾਂ, ਇਹ ਹਜ਼ਾਰ ਵੀਹ ਦੇ ਆ, ਉਹ ਨੌ ਸੌ ਵੀਹ ਦੇ ਆ।
ਓਕੇ, ਇਹ ਹਜ਼ਾਰ ਵੀਹ ਦੇ ਨੇ, ਨੌ ਸੌ ਵੀਹ ਦੇ ਨੇ।
ਹਾਂਜੀ,
ਓਕੇ। ਹੂੰ
ਡਬਲ ਮੁੜਦਾ ਨਹੀਂ ਨਾ ਮੂਹਰੇ ਟਾਇਰ, ਜੋ ਡਬਲ ਮੁੜਦਾ ਨਹੀਂ ਮੂਹਰੇ ਪੂਰਾ।
ਅੱਛਾ, ਓਕੇ ਓਕੇ। ਤੇ ਬਈ ਇੱਕ ਗੱਲ ਹੋਰ ਦੱਸਿਓ, ਇਹ ਨਾ ਆਪਾਂ ਟਰਾਲੀਆਂ ਦੇਖਦੇ ਰਹਿੰਦੇ ਆ, ਉਹ ਜਿੱਥੇ ਜਿੱਥੇ ਗੱਠ ਹੋਣੀ ਹੁੰਦੀ ਹੈ ਨਾ, ਗੱਠ ਦੇ ਵਿਚਾਲੇ ਇੱਕ ਸਪੋਰਟ ਹੁੰਦੀ ਆ, ਤੁਹਾਡੇ ਤਾਂ ਸਪੋਰਟ ਹੀ ਵਾਲੀ ਜ਼ਿਆਦਾ ਨੇ,
ਹਾਂਜੀ, ਇਹ ਇਹਦੇ ਵਿੱਚ ਭਾਜੀ ਇਦਾਂ ਵੀ ਯਾਨੀ ਕਿ ਕੋਈ ਬੰਦਾ ਥੱਲੇ ਡਿੱਗ ਨਹੀਂ ਸਕਦਾ। ਹਾਂ, ਬਿਨਾਂ ਪੈਰ ਪੂਰ ਰੱਖੇ ਪੈਰ ਤੋਂ ਥੱਲੇ ਡਿੱਗ ਨਹੀਂ ਸਕਦਾ।
ਬੰਦਾ ਨਹੀਂ ਡਿੱਗਦਾ।
ਜਿਹੜੀਆਂ ਉਹ ਗੱਠਾਂ ਉਹ ਕਰਾ ਲਈਆਂ, ਮੈਂ ਸੱਟ ਲੱਗ ਜਾਂਦੀ ਹੈ ਡਿੱਗ ਕੇ ਉਹਦੇ ਵਿੱਚ।
ਹੂੰ ਆਹ ਵੀ ਗੱਲ ਹੈਗੀ ਆ ਹਨਾ।
ਹਾਂਜੀ,
ਤੇ ਜੇ ਗੱਲ ਕਰੀਏ ਸਪੋਰਟਾਂ ਦੀ ਬਈ, ਤੇ ਇੱਧਰ ਨੂੰ ਕਿੰਨੀਆਂ ਕੁ ਹੋਣੀਆਂ ਨੇ ਇਹ? ਧਰਮੇ ਤਾਂ ਦੇਖੀ ਪੰਜ ਪੰਜ ਇੰਚ ਤੇ ਆਹ ਲੈ, ਚਾਰ ਚਾਰ ਇੰਚ ਤੇ ਆ ਦਿੱਤੀਆਂ ਪਈਆਂ ਨੇ ਸਪੋਰਟਾਂ, ਧੁਰ ਨੂੰ ਪੱਤੀਆਂ ਲਾਈਆਂ ਪਈਆਂ ਨੇ, ਉਹ ਦੇਖ ਫਰਸ਼ ਲਾਇਆ ਪਿਆ, ਮੈਂ ਇੱਕ ਪ੍ਰਕਾਰ ਦਾ ਫਰਸ਼ ਹੀ ਲਾਇਆ ਪਿਆ ਬਈ ਹਨਾ।
ਇੱਕ
ਗਿਣੀਆਂ ਕਿੰਨੀਆਂ ਨੇ ਦੱਸ ਦਈਏ ਫਿਰ, ਸੱਜਣ ਜਿਹੜਾ ਦੂਰੋਂ ਆਵੇ ਆਪਾਂ ਉਹਨੂੰ ਪਹਿਲਾਂ ਹੀ ਦੱਸ ਦਈਏ।
ਇਹ ਭਾਜੀ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਅਠਾਰਾਂ ਉੱਨੀ ਤਾਂ ਸਪੋਰਟਾਂ ਵਿੱਚ ਹੀ ਨੇ ਇਹਦੇ ਬਈ।
ਇਹ ਚਾਰ ਉੱਨੀ।
ਕੁਛ ਇਹ ਆ ਇਦਾਂ ਖੁੱਲ ਜਾਂਦਾ ਨਾ ਬਈ,
ਹਾਂਜੀ ਹਾਂਜੀ ਭਾਜੀ, ਇਹ ਪੂਰਾ ਖੁੱਲ ਜਾਂਦਾ ਭਾਜੀ ਤੈਨੂੰ।
ਦੇਖੋ ਧਰਮੇ। ਓਕੇ, ਚਾਰੇ ਪਾਸੇ ਖੁੱਲਦਾ, ਉਧਰ ਵੀ ਉਹ ਪਿੱਛੇ ਵੀ ਹਨਾ, ਮਗਰਾਡਾਂ ਤੋਂ ਅਲੱਗ ਖੁੱਲਦਾ।
ਹਾਂਜੀ, ਸਾਰੇ ਖੋਲਦਾ ਪੂਰਾ।
ਤੇ ਇੱਧਰ ਨੂੰ ਇਹਦੇ ਕਿੰਨੇ ਚੈਨਲ ਹੋਣਗੇ ਬਈ?
ਇੱਧਰ ਨੂੰ ਤੀਹ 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 ਇਕੱਤੀ ਚੈਨਲ ਆ ਭਾਜੀ।
ਇੱਧਰ ਨੂੰ ਜੇ ਗੱਲ ਕਰੀਏ ਤੀਹ ਇਕੱਤੀ ਚੈਨਲ ਇੱਧਰ ਹੋਣਗੇ।
ਹਾਂਜੀ, ਇਕੱਤੀ ਫੁੱਟ ਤੀਹ ਚੈਨਲ ਆ, ਤੀਹ ਤੀਹ ਚੈਨਲ ਭਾਜੀ।
ਹਾਂ, ਇਕੱਤੀ ਫੁੱਟ ਹੀ ਆ, ਜੇ ਫੁੱਟ ਫੁੱਟ ਤੇ ਵੀ ਲਾਇਆ ਇਕੱਤੀ ਬੱਤੀ ਚੈਨਲ ਹੋ ਗਏ। ਇਹ ਇਹਦਾ weight ਕਿੰਨਾ ਕੁ ਹੋਊ ਬਈ, ਪਤਾ ਤੁਹਾਨੂੰ ਅੰਦਾਜ਼ਾ ਹੋਊ ਕੋਈ?
ਪੈਂਤੀ ਭਾਜੀ, ਪੈਂਤੀ ਲਗਭਗ ਆ ਪੂਰੀ।
ਪੈਂਤੀ ਕੁਇੰਟਲ ਦੇ ਲਗਭਗ। ਧਰਮੇ ਉਧਰਲੇ ਪਾਸੇ ਵੀ ਆ ਸਾਰਾ ਨਾ, ਹੇਠਾਂ ਚੈਨਲ ਚੂਨਰ ਪੂਰੇ ਲਾ ਕੇ ਮਜ਼ਬੂਤ ਕੰਮ ਕੀਤਾ ਹੋਇਆ। ਤੇ ਇੱਧਰਲੇ ਪਾਸੇ ਵੀ ਦਿਖਾ, ਪਿਛਲੇ ਪਾਸੇ ਵੀ ਕਰਵਾ ਚੈੱਕ ਆ, ਦੇਖੋ ਸਾਰੇ ਚੈਨਲ ਹੁੱਕ ਵਗੈਰਾ ਪੂਰਾ। ਹੋਰ ਵੀ ਦੇਖਾ, ਆ ਲਾਈਟਾਂ ਦੇ ਸਾਹਮਣੇ ਵੀ ਸਰੀਏ ਲਾਏ ਹੋਏ ਨੇ ਬਾਈ ਉਹਨਾਂ ਦੇ।
ਚਾਰ ਸੱਤਰ।
ਤੇ ਆਹ ਦੇਖੀ, ਆਹ ਪਾਈਪਾਂ ਦਿਖਾ ਲੈ ਯਾਰ, ਪੂਰਾ ਮਜ਼ਬੂਤ ਕੰਮ ਕੀਤਾ ਹੋਇਆ।
ਪੂਰਾ ਭਾਜੀ ਹੈਵੀ ਆ।
ਤੇ ਆਹ ਦੇ ਸਾਰੇ ਜੈਕ ਵਗੈਰਾ ਦੇ ਕਸਣ ਵਾਸਤੇ ਗੰਢਾਂ ਨੂੰ ਬੱਧਰੀਆਂ ਨਾਲ ਹਨਾ। ਤੇ ਉਧਰ ਟੂਲ ਦਿਖਾ ਲਾ, ਉਹ ਬਹੁਤ ਜ਼ਿਆਦਾ ਹੈਵੀ ਟੂਲ ਲੱਗਿਆ ਹੋਇਆ ਬੜਾ। ਮੇਰੇ ਹਿਸਾਬ ਨਾਲ ਮਾੜਾ ਤਾਂ ਬੰਦਾ ਇਹਦੇ ਵਿੱਚ ਵੜ ਕੇ ਬਹਿ ਜੇ ਯਾਰ। ਹੈਂ, ਦੇਖੋ ਕਿੰਨਾ ਸਾਈਜ਼ ਆ ਇਹਦੀ। ਬੰਟੀ ਵੀਰੇ, ਹੁੱਕ ਵਗੈਰਾ ਵੀ ਤੇ ਦਿਖਾਈਏ ਪਹਿਲਾਂ ਤਾਂ ਹਨਾ। ਮਜ਼ਬੂਤ ਕੰਮ ਭਾਈ ਪੂਰਾ ਯਾਰ। ਚਾਰ ਮਹੀਨਿਆਂ ਦੇ ਵਿੱਚ ਤੁਸੀਂ ਕਿੰਨੇ ਕੁ ਵਾਰੀ ਟਰੈਕਟਰ ਮਗਰ ਪਾਈ ਹੋਣੀ? ਰੰਗ ਵੀ ਨਹੀਂ ਉਤਰਿਆ ਹੋਇਆ, ਕਲਰ ਵੀ ਨਹੀਂ ਉਤਰਿਆ ਹੋਇਆ ਨਾ ਉਹਦਾ। ਉਸਤਾਦ, ਮੈਨੂੰ ਇਹ ਦੱਸਿਓ, ਇਹਦੀ ਡਿਮਾਂਡ ਕੀ ਰੱਖੀ ਹੋਈ ਆ ਬਈ ਆਪਣੀ? ਵੈਸੇ ਇੱਕ ਮੈਂ ਇੱਕ ਗੱਲ ਕਹੂੰਗਾ, ਜੇ ਕੋਈ ਸੱਜਣ ਇਹ ਸੋਚਦਾ ਨਾ ਵੀ ਮੈਂ ਨਵੀਂ ਟਰਾਲੀ ਤਿਆਰ ਕਰਵਾਵਾਂ, ਚੁੱਪ ਕਰਕੇ ਲੈ ਜਾਓ, ਉਹਦਾ ਸਮਾਂ ਖਰਾਬ ਨਹੀਂ ਹੋਊਗਾ।
ਬਿਲਕੁਲ ਭਾਜੀ, ਬਿਲਕੁਲ।
ਮਿਸਤਰੀ ਨੇ ਇਹਦੇ ਨਾਲ ਦੀ ਟਰਾਲੀ ਨਾ ਛੇ ਮਹੀਨੇ ਚ ਨਹੀਂ ਬਣਾ ਕੇ ਦੇਣੀ। ਚਾਰ ਇੰਚ ਹਿੱਸੇ ਆ ਨਾ ਬਈ ਚੌਰਸ?
ਹਾਂਜੀ।
ਹੂੰ। ਤੇ ਹੱਬਾਂ ਇਹਨੂੰ ਕਿੰਨੇ ਨਟੀਆਂ ਨੇ ਬਈ?
ਦਸ ਨੜੀ।
ਦਸ ਨਟੀ ਹੱਬਾਂ ਨੇ।
ਹਾਂਜੀ।
ਓਕੇ, ਰਿਮ ਰੋਮ ਵੀ ਸੋਨੇ ਨਵੇਂ ਲੱਗੇ ਹੋਏ ਹਨਾ?
ਬਿਲਕੁਲ, ਸਾਰਾ ਬ੍ਰਾਂਡ ਨਿਊ ਭਾਜੀ ਸਾਰਾ।
ਓਕੇ, ਤੇ ਬਈ ਕਿੰਨੇ ਦੇ ਵਿੱਚ ਦੇਣੀ ਆ ਮਤਲਬ ਇਹ ਟਰਾਲੀ ਆਪਣੇ?
ਇਹ ਭਾਜੀ ਆਪਾਂ ਦਵਾਂਗੇ ਟਰਾਲੀ ਸਾਢੇ ਚਾਰ ਦੇ ਲਾਗੇ ਛਾਗੇ।
ਸਾਢੇ ਚਾਰ ਦੇ ਲੱਗੇ ਸਾਗੇ।
ਹਾਂਜੀ।
ਓਕੇ, ਤੇ ਮੈਨੂੰ ਇੱਕ ਵਾਰੀ ਲੋਕੇਸ਼ਨ ਦੁਬਾਰਾ ਦੱਸਿਓ। ਆਪਾਂ ਪਿੰਡ ਹੈਗਾ ਉਦੇਸੀਆਂ, ਜ਼ਿਲ੍ਹਾ ਪੈ ਜਾਂਦਾ ਜਲੰਧਰ।
ਹਾਂਜੀ। ਜ਼ਿਲ੍ਹਾ ਜਲੰਧਰ, ਡਾਕਖਾਨਾ ਆਦਮਪੁਰ ਤਹਿਸੀਲ, ਪਿੰਡ ਉਦੇਸੀਆਂ।
ਹਾਂਜੀ। ਓਕੇ। ਠੀਕ ਹੈ ਜੀ।
ਹਾਂਜੀ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਸੱਤ ਸੌ ਇੱਕੀ ਛਿਆਨਵੇਂ ਅੱਠ ਤੇਤੀ।
ਹਾਂਜੀ। ਓਕੇ।
ਹਾਂਜੀ।
ਤੇ ਲੈ ਮਿੱਤਰੋ, ਇਹ ਮੋਬਾਈਲ ਨੰਬਰ ਆ, ਬਾਕੀ ਆਪਾਂ ਸਕਰੀਨ ਤੇ ਵੀ ਚਲਾਤਾ। ਕਿਸੇ ਸੱਜਣ ਨੇ ਟਰਾਲੀ ਖਰੀਦਣੀ ਆ, ਪੂਰੀ ਮਜ਼ਬੂਤ, ਇਕੱਤੀ ਫੁੱਟ ਲੰਬਾਈ ਵਾਲੀ ਹਨਾ, ਪੈਂਤੀ ਕੁਇੰਟਲ ਦੇ ਲਗਭਗ weight, ਚਾਰੇ ਟਾਇਰ ਨਵੇਂ ਸਮੇਤ ਰਿਮ ਵੀ ਨਵੇਂ ਨੇ। ਤੇ ਜਾਂ ਫਿਰ ਇਧਰਲੇ ਪਾਸੇ ਖੜਾ ਉੱਨੀ ਸੌ ਨੜਿੰਨਵੇਂ ਮਾਡਲ ਛਪੰਜਾ ਤੀਹ ਨਿਊ ਹਾਲੈਂਡ, ਪੂਰੀ ਫੁੱਲ ਗਾਰੰਟੀ ਵਾਲਾ ਝੋਟਾ ਟਰੈਕਟਰ, ਤਾਂ ਕਰੋ ਬਾਈ ਨਾਲ ਸੰਪਰਕ। ਪਿੰਡ ਉਦੇਸੀਆਂ ਤੇ ਡਿਸਟ੍ਰਿਕਟ ਪੈ ਜਾਂਦਾ ਜਲੰਧਰ। ਲਾਓ ਫੋਨ।